Waheguru ji ਦਾ ਖਾਲਸਾ, ਸ੍ਰੀ Waheguru ਜੀ ਦੀ ਫਤਿਹ। ਅੱਜ ਅਸੀਂ ਤੁਹਾਨੂੰ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਬਾਰੇ ਦੱਸਾਂਗੇ। ਉਹਨਾਂ ਦਾ ਜਨਮ 7 ਜੁਲਾਈ 1656 ਈਸਵੀ ਨੂੰ ਕੀਰਤਪੁਰ, ਜ਼ਿਲ੍ਹਾ ਰੋਪੜ, ਪੰਜਾਬ ਵਿਖੇ ਹੋਇਆ ਸੀ। ਗੁਰੂ ਸ਼੍ਰੀ ਹਰਿਕ੍ਰਿਸ਼ਨ ਜੀ ਦੇ ਮਾਤਾ ਜੀ ਦਾ ਨਾਮ ਕ੍ਰਿਸ਼ਨਾ ਕੌਰ ਤੇ ਪਿਤਾ ਜੀ ਦਾ ਨਾਮ ਪਿਤਾ ਗੁਰੂ ਹਰਿ ਰਾਏ ਸਾਹਿਬ ਜੀ ਸੀ। ਉਹਨਾਂ ਨੂੰ ਗੁਰੂ ਗੱਦੀ 1661 ਈਸਵੀ ਵਿੱਚ ਕੀਰਤਪੁਰ ਵਿਖੇ ਤਕਰੀਬਨ 5 ਸਾਲ ਦੀ ਉਮਰ ਵਿੱਚ ਮਿਲ ਗਈ ਸੀ। ਮੁੱਖ ਕਾਰਜ: ਸਭ ਤੋਂ ਪਹਿਲਾਂ ਉਹਨਾਂ ਨੇ ਕੁੜੀ ਮਾਰ ਨਾਲ ਨਹੀਂ ਵਰਤਣਾ ਤੇ ਸੰਗਤ ਵਿੱਚ ਨਾ ਬੈਠਣ ਦਾ ਹੁਕਮ ਲਾਗੂ ਕਰਕੇ ਰੋਪੜ ਦੇ ਸ਼ਾਹੂਕਾਰ ਰਾਜਾ ਰਾਮ ਨੂੰ ਗੁਰੂ ਸਾਹਿਬ ਜੀ ਨੇ ਸੰਗਤ ਵਿੱਚੋਂ ਖੁਦ ਉਠਾ ਦਿੱਤਾ ਸੀ। ਤੇ ਸ਼੍ਰੀ ਗੁਰੂ ਹਰਿਕ੍ਰਿਸ਼ਨ ਜੀ ਨੇ ਪੰਜੋਖੜਾ ਸਾਹਿਬ ਦੇ ਬਾਰੇ ਤੁਹਾਨੂੰ ਅੱਜ ਜਾਣਕਾਰੀ ਦੇਵਾਂਗੇ, ਜੋ ਕਿ ਸ਼ਹਿਰ ਅੰਬਾਲਾ ਵਿਖੇ ਹੈ, ਜਿੱਥੇ ਕਿ ਸ਼੍ਰੀ ਗੁਰੂ ਹਰਿਕ੍ਰਿਸ਼ਨ ਜੀ ਨੇ ਵੱਲੋਂ ਛੱਜੂ ਝਿਊਰ ਕੋਲੋਂ ਗੀਤਾ ਦੇ ਅਰਥ ਕਰਵਾਏ ਅਤੇ ਅਹੰਕਾਰੀ ਲਾਲ ਚੰਦ ਦਾ ਹੰਕਾਰ ਦੂਰ ਕੀਤਾ ਸੀ। ਛੱਜੂ ਝਿਊਰ ਦੀ ਵੰਸ਼ ਵਿੱਚੋਂ ਹੀ ਸੀ ਗੁਰੂ ਗੋਬਿੰਦ ਸਿੰਘ ਜੀ ਦੇ ਪੰਜਾਂ ਪਿਆਰਿਆਂ ਵਿੱਚੋਂ ਭਾਈ ਹਿੰਮਤ ਸਿੰਘ ਜੀ ਹੋਏ ਸਨ। ਦਿੱਲੀ ਵਿਖੇ ਰਾਜਾ ਜੈ ਰਾਮ ਸਿੰਘ ਦੇ ਸਥਾਨ ਤੇ ਰਾਣੀ ਦੀ ਪਛਾਣ ਕਰਕੇ ਬਾਦਸ਼ਾਹ ਔਰੰਗਜ਼ੇਬ ਦਾ ਸ਼ੰਕਾ ਨਿਵਾਰਨ ਕੀਤਾ। ਦਿੱਲੀ ਵਿਖੇ ਚੇਚਕ ਦੀ ਭਾਰੀ ਬਿਮਾਰੀ ਫੈਲਣ ਤੇ ਲੋਕਾਂ ਦੀ ਸੇਵਾ ਵੀ ਕੀਤੀ। ਸਮਕਾਲੀਨ ਸ਼ਾਸਕ ਸ਼ਹਿਨਾਜ਼ ਔਰੰਗਜ਼ੇਬ ਸੀ। ਗੁਰੂ ਗੱਦੀ ਸੌਂਪਣਾ: ਦਿੱਲੀ ਵਿੱਚ ਅੰਤਮ ਸਮਾਂ ਜਾਣ ਤੇ ਉੱਥੇ ਹੀ ਬਕਾਲੇ ਵਿਖੇ ਨਾਮ ਸਿਮਰਨ ਵਿੱਚ ਲੀਨ ਆਪੇ ਬਾਬੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਗੁਰਗੱਦੀ ਸੌਂਪਣ ਦਾ ਸੰਕੇਤ ਕੀਤਾ। ਸ਼੍ਰੀ ਗੁਰੂ ਹਰਿਕ੍ਰਿਸ਼ਨ ਜੀ 30 ਮਾਰਚ 1664 ਈਸਵੀ ਵਿੱਚ ਦਿੱਲੀ ਵਿਖੇ ਜੋਤੀ ਜੋਤ ਸਮਾਏ ਸਨ। Waheguru ਜੀ ਦਾ ਖਾਲਸਾ, Waheguru ਜੀ ਦੀ ਫਤਿਹ।